ਕਈ ਵਾਰੀ ਇਨਸਾਨ ਸੋਚਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ, ਤਕਲੀਫਾਂ ਕਿਉਂ ਆਉਂਦੀਆਂ, ਤੇ ਜੇਕਰ ਕੋਈ ਉਸ ਨੂੰ ਕਹੇ ਕਿ ਇਹ ਤਾਂ ਤੇਰੇ ਹੀ ਕਰਮਾਂ ਦਾ ਫਲ ਹੈ, ਤਾਂ ਇਨਸਾਨ ਇਸ ਗੱਲ ਦਾ ਗੁੱਸਾ ਕਰਦਾ ਹੈ। ਉਹ ਇਹ ਕਹਿੰਦਾ ਹੈ ਕਿ ਮੈਂ ਆਪਣਾ ਬੁਰਾ ਕਿਉਂ ਚਾਹੂੰਗਾ, ਮੈਂ ਆਪਣੇ ਆਪ ਨੂੰ ਤਕਲੀਫ ਦੇ ਵਿੱਚ ਪਾਉਣਾ ਕਿਉਂ ਚਾਹੂੰਗਾ। ਪਰ ਦੋਸਤੋ, ਇਹ ਇਸ ਤਰ੍ਹਾਂ ਨਹੀਂ ਹੈ ਕਿ ਅਸੀਂ ਆਪਣਾ ਬੁਰਾ ਚਾਹੁੰਦੇ ਹਾਂ ਤੇ ਅਸੀਂ ਤਕਲੀਫ ਮੰਗਦੇ। ਦੋਸਤੋ, ਅਸਲ ਦੇ ਵਿੱਚ ਗੱਲ ਇਹ ਹੈ ਕਿ ਜੋ ਸਾਨੂੰ ਦੁੱਖ ਮਿਲਦੇ ਹਨ ਜਾਂ ਤਕਲੀਫਾਂ ਸਾਨੂੰ ਮਿਲਦੀਆਂ ਹਨ ਜਾਂ ਕਿਸੇ ਕਿਸਮ ਦੀ ਸਮੱਸਿਆ ਸਾਨੂੰ ਭੋਗਣੀ ਪੈਂਦੀ ਹੈ, ਉਹ ਸਾਡੇ ਹੀ ਕਰਮਾਂ ਦਾ ਫਲ ਹੁੰਦਾ ਹੈ। ਇਹ ਸੱਚਾਈ ਹੈ, ਇਹ ਬ੍ਰਹਿਮੰਡ ਦੀ ਇੱਕ ਅਟੱਲ ਸੱਚਾਈ। ਹਰੇਕ ਇਨਸਾਨ ਨੂੰ ਆਪਣੇ ਕਰਮਾਂ ਦਾ ਫਲ ਭੋਗਣਾ ਹੀ ਪੈਂਦਾ ਹੈ। ਕੋਈ ਵੀ ਇਸ ਦੁਨੀਆ ਤੇ ਆਇਆ ਹੈ, ਭਾਵੇਂ ਉਹ ਪੀਰ ਪੈਗੰਬਰ ਹੋਣ, ਔਲੀਏ ਹੋਣ, ਦੇਵਤਾ ਹੋਣ, ਅਵਤਾਰ ਹੋਣ, ਕੋਈ ਵੀ, ਉਸ ਨੂੰ ਆਪਣੇ ਕਰਮਾਂ ਦਾ ਫਲ ਭੁਗਤਣਾ ਹੀ ਪਿਆ। ਜਿਵੇਂ ਆਪਾਂ ਅਕਸਰ ਸੁਣਦੇ ਹਾਂ ਕਿ ਜਿਹੋ ਜਿਹਾ ਬੀਜੋਗੇ ਉਹੇ ਜਿਹਾ ਵੱਢੋਗੇ। ਇਹ ਸਿਰਫ ਇੱਕ ਕਹਾਵਤ ਨਹੀਂ ਹੈ, ਇਹ ਬ੍ਰਹਿਮੰਡ ਦੀ ਇੱਕ ਅਟਲ ਸੱਚਾਈ ਹੈ। ਅਸੀਂ ਇਸ ਸੱਚਾਈ ਤੋਂ ਭੱਜ ਨਹੀਂ ਸਕਦੇ। ਅਸੀਂ ਇਸ ਸੱਚਾਈ ਨੂੰ ਭਾਵੇਂ ਮੰਨੀਏ ਭਾਵੇਂ ਨਾ ਮੰਨੀਏ, ਪਰ ਅਸੀਂ ਆਪਣੇ ਹੀ ਬੀਜੇ ਹੋਏ ਨੂੰ ਜ਼ਰੂਰ ਵੱਢਦੇ ਹਾਂ। ਇਨਸਾਨ ਜਿਹੋ ਜਿਹੇ ਕਰਮ ਕਰਦਾ ਹੈ, ਉਹੇ ਜਿਹੇ ਕਰਮਾਂ ਦਾ ਫਲ ਉਸ ਨੂੰ ਮਿਲਦਾ ਹੀ। ਜੇਕਰ ਕੋਈ ਇਨਸਾਨ ਚੰਗੇ ਕਰਮ ਕਰਦਾ ਹੈ, ਪਿਆਰ ਵੰਡਦਾ ਹੈ, ਲੋਕਾਂ ਦੀ ਸੇਵਾ ਕਰਦਾ ਹੈ ਔਰ ਲੋਕਾਂ ਦੇ ਲਈ ਚੰਗਾ ਸੋਚਦਾ ਹੈ, ਚੰਗੇ ਵਿਚਾਰ ਰੱਖਦਾ ਹੈ ਔਰ ਆਪਣੇ ਕਰਮ ਔਰ ਆਪਣੇ ਵਿਵਹਾਰ ਦੇ ਵਿੱਚ ਵੀ ਚੰਗਿਆਈ ਰੱਖਦਾ ਹੈ, ਉਸ ਇਨਸਾਨ ਨੂੰ ਸਮਾਂ ਪਾ ਕੇ ਉਹ ਚੰਗਿਆਈ ਵੱਧ ਕੇ ਉਸ ਦੇ ਸਾਹਮਣੇ ਆਉਂਦੀ ਹੈ, ਉਸ ਨੂੰ ਮਿਲਦੀ ਹੈ। ਅਤੇ ਜੇਕਰ ਕੋਈ ਇਨਸਾਨ ਕਿਸੇ ਨਾਲ ਨਫ਼ਰਤ ਕਰਦਾ ਹੈ, ਕਿਸੇ ਨੂੰ ਬੁਰਾ ਬੋਲਦਾ ਹੈ, ਕਿਸੇ ਨੂੰ ਝੂਠ ਬੋਲਦਾ ਹੈ ਜਾਂ ਬੇਈਮਾਨੀ ਕਰਦਾ ਹੈ ਜਾਂ ਉਹ ਚਲਾਕੀਆਂ ਕਰਦਾ ਹੈ ਲੋਕਾਂ ਨਾਲ, ਤਾਂ ਉਹਦੀਆਂ ਉਹ ਚਲਾਕੀਆਂ ਉਸ ਦੇ ਸਾਹਮਣੇ ਹਰ ਹਾਲ ਦੇ ਵਿੱਚ ਸਾਹਮ ਆਉਂਦੀਆਂ ਹੀ ਹਨ, ਉਹਦੇ ਸਾਹਮਣੇ ਆਉਣਗੀਆਂ ਹੀ ਆਉਣਗੀਆਂ ਔਰ ਉਹ ਉਹਨੂੰ ਭੁਗਤਣਾ ਹੀ ਪਵੇਗਾ। ਸੋ ਦੋਸਤੋ, ਕਰਮ ਦਾ ਜੋ ਇਹ ਨਿਯਮ ਹੈ, ਇਹ ਬ੍ਰਹਿਮੰਡ ਦਾ ਇੱਕ ਅਟਲ ਨਿਯਮ ਹੈ, ਇਹ ਕੁਦਰਤ ਦਾ ਇੱਕ ਅਟਲ ਨਿਯਮ ਹੈ। ਇਸ ਨਿਯਮ ਨੂੰ ਸਾਨੂੰ ਸਮਝਣਾ ਚਾਹੀਦਾ ਹੈ, ਮੰਨਣਾ ਚਾਹੀਦਾ।
ਕਦੇ-ਕਦੇ ਅਸੀਂ ਸੋਚਦੇ ਹਾਂ ਕਿ ਮੈਂ ਤਾਂ ਕਦੇ ਵੀ ਆਪਣੀ ਡਿਊਟੀ ਤੋਂ ਭੱਜਿਆ ਨਹੀਂ ਹਾਂ, ਕਦੇ ਵੀ ਮੈਂ ਆਪਣੇ ਕਰਮ ਤੋਂ ਨਕਾਰਾਤਮਕ ਨਹੀਂ ਹੋਇਆ ਹਾਂ, ਪਰ ਫਿਰ ਵੀ ਮੈਨੂੰ ਫਲ ਚੰਗੇ ਕਿਉਂ ਨਹੀਂ ਮਿਲਦੇ ਹਨ? ਉਹ ਇਸ ਲਈ ਕਿਉਂਕਿ ਕਰਮ ਦਾ ਨਿਯਮ ਜੋ ਹੈ ਉਹ ਸਿਰਫ ਇਸ ਗੱਲ ਤੇ ਆਧਾਰਿਤ ਨਹੀਂ ਹੈ ਕਿ ਤੁਸੀਂ ਕਰਮ ਕੀ ਕੀਤਾ, ਉਸ ਦੇ ਉਸ ਦੇ ਵਿੱਚ ਇਨਸਾਨ ਦੀ ਨੀਅਤ ਵੀ ਐਡ ਹੁੰਦੀ ਹੈ। ਕਹਿਣ ਦਾ ਮਤਲਬ ਕੀ ਹੈ, ਇਨਸਾਨ ਕਿਹੜੀ ਨੀਅਤ ਨਾਲ ਕੰਮ ਕਰਦਾ ਹੈ। ਜੇਕਰ ਕੋਈ ਇਨਸਾਨ ਆਪਣੀ ਡਿਊਟੀ ਤੇ ਜਾਂਦਾ ਹੈ, ਪੂਰਾ ਸਮਾਂ ਆਪਣੀ ਡਿਊਟੀ ਨੂੰ ਦਿੰਦਾ ਹੈ, ਪਰ ਫਿਰ ਵੀ ਉਹਦੀ ਨੀਅਤ ਜਿਹੜੀ ਹੈ ਉਹ ਦੁੱਖ ਵਾਲੀ ਹੈ, ਉਹਦੇ ਮਨ ਦੇ ਵਿੱਚ ਆਪਣੇ ਕੰਮ ਪ੍ਰਤੀ ਖੁਸ਼ੀ ਨਹੀਂ ਹੈ, ਚੰਗਿਆਈ ਨਹੀਂ ਹੈ, ਤਾਂ ਫਿਰ ਉਸ ਨੂੰ ਫਲ ਵੀ ਚੰਗੇ ਨਹੀਂ ਮਿਲਦੇ। ਇਸ ਕਰਕੇ ਇਨਸਾਨ ਦੀ ਨੀਅਤ ਵੀ ਚੰਗੀ ਹੋਣੀ ਚਾਹੀਦੀ ਹੈ ਆਪਣੇ ਕਰਮਾਂ ਦਾ ਸਹੀ ਫਲ ਲੈਣ ਲਈ। ਜਿਵੇਂ ਕਿ ਕੋਈ ਇਨਸਾਨ ਆਪਣਾ ਕਰਮ ਨਿਭਾਉਂਦਾ ਹੈ, ਕਰਮ ਕਰਦਾ ਹੈ ਔਰ ਚੰਗੀ ਨੀਅਤ ਨਾਲ ਕਰਦਾ ਹੈ, ਤਾਂ ਡੈਫੀਨੇਟਲੀ ਉਸ ਦਾ ਫਲ ਵੀ ਚੰਗਾ ਹੀ ਮਿਲੇਗਾ। ਹੋ ਸਕਦਾ ਹੈ ਕਿ ਫਲ ਮਿਲਣ ਦੇ ਵਿੱਚ ਕੋਈ ਦੇਰੀ ਹੋ ਜਾਵੇ, ਹੋ ਸਕਦਾ ਹੈ ਕਿ ਫਲ ਉਸ ਰੂਪ ਦੇ ਵਿੱਚ ਨਾ ਮਿਲੇ ਜਿਸ ਰੂਪ ਦੇ ਵਿੱਚ ਅਸੀਂ ਕੰਮ ਕੀਤਾ ਹੈ, ਆਪਣਾ ਕਰਮ ਕੀਤਾ ਹੈ, ਪਰ ਫਲ ਜ਼ਰੂਰ ਮਿਲਦਾ ਹੈ। ਉਸੇ ਤਰ੍ਹਾਂ ਹੀ ਜਦੋਂ ਕੋਈ ਇਨਸਾਨ ਬੁਰੀ ਨੀਅਤ ਨਾਲ ਕਿਸੇ ਕਰਮ ਨੂੰ ਕਰਦਾ ਹੈ, ਭਾਵੇਂ ਕਿ ਉਹ ਕਰਮ ਚੰਗਾ ਹੀ ਕਰ ਰਿਹਾ ਹੋਵੇ, ਪਰ ਉਹਦੀ ਨੀਅਤ ਬੁਰੀ ਹੋਵੇ, ਤਾਂ ਉਸ ਨੂੰ ਉਸ ਕੀਤੇ ਹੋਏ ਕਰਮ ਦਾ ਫਲ ਉਹ ਨਹੀਂ ਮਿਲੇਗਾ ਜੋ ਉਹ ਚਾਹੁੰਦਾ ਹੈ। ਤਾਂ ਇਹੀ ਬ੍ਰਹਿਮੰਡ ਦਾ ਅਟਲ ਨਿਯਮ ਹਰੇਕ ਇਨਸਾਨ ਤੇ ਲਾਗੂ ਹੁੰਦਾ ਹੈ, ਹਰੇਕ ਉਸ ਵਿਅਕਤੀ ਤੇ ਲਾਗੂ ਹੁੰਦਾ ਹੈ ਜੋ ਇਸ ਧਰਤੀ ਤੇ ਰਹਿੰਦਾ ਹੈ। ਜਿਵੇਂ ਅਸੀਂ ਕੋਈ ਫਸਲ ਲੈਣਾ ਚਾਹੁੰਦੇ ਹਾਂ ਔਰ ਉਸ ਦਾ ਇੱਕ ਮੌਸਮ ਹੁੰਦਾ ਹੈ ਔਰ ਮੌਸਮ ਦੇ ਅਨੁਸਾਰ ਅਸੀਂ ਬੀਜ ਬੀਜਦੇ ਹਾਂ। ਬੀਜ ਬੀਜਣ ਤੋਂ ਬਾਅਦ ਅਸੀਂ ਉਸ ਦੀ ਸੰਭਾਲ ਕਰਦੇ ਹਾਂ। ਸੰਭਾਲ ਕਰਨ ਤੋਂ ਬਾਅਦ ਅਸੀਂ ਉਹ ਸਮਾਂ ਆਉਣ ਤੇ ਉਹਦਾ ਫਲ ਲੈਂਦੇ ਹਾਂ। ਇਸੇ ਤਰ੍ਹਾਂ ਕਰਮਾਂ ਦਾ ਵੀ ਇੱਕ ਸਿਸਟਮ ਹੈ, ਇੱਕ ਨਿਯਮ ਹੈ। ਜਿਵੇਂ ਕਿ ਇਨਸਾਨ ਪਹਿਲਾਂ ਕਰਮ ਕਰਦਾ ਹੈ, ਫਿਰ ਸਮਾਂ ਉਸ ਕਰਮ ਨੂੰ ਪਾਲਦਾ ਹੈ ਔਰ ਉਸ ਤੋਂ ਬਾਅਦ ਉਸ ਦਾ ਨਤੀਜਾ ਸਾਡੇ ਸਾਹਮਣੇ ਆਉਂਦਾ ਹੈ। ਕਰਮ ਦਾ ਨਿਯਮ ਇਸ ਤਰੀਕੇ ਨਾਲ ਕੰਮ ਕਰਦਾ ਹੈ। ਇਸ ਲਈ ਦੋਸਤੋ, ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਕਰਮ ਦਾ ਨਿਯਮ ਜੋ ਹੈ ਉਹ ਸਾਡੇ ਤੇ ਲਾਗੂ ਹੋ ਰਿਹਾ ਹੈ ਅਤੇ ਸਾਨੂੰ ਆਪਣੇ ਕੀਤੇ ਹੋਏ ਕਰਮ ਦਾ ਫਲ ਭੋਗਣਾ ਹੀ ਪਵੇਗਾ। ਇਸ ਲਈ ਕੋਈ ਵੀ ਕਰਮ ਕਰਦੇ ਸਮੇਂ, ਸੋਚਦੇ ਸਮੇਂ, ਬੋਲਦੇ ਸਮੇਂ ਔਰ ਮਨ ਦੇ ਵਿੱਚ ਕੋਈ ਖਿਆਲ ਆਉਂਦੇ ਸਮੇਂ ਜਾਗਰੂਕ ਰਹੋ।
ਕਰਮ ਕਰਦੇ ਸਮੇਂ ਜਾਗਰੂਕ ਰਹੋ ਕਿ ਅਸੀਂ ਜੋ ਕਰਮ ਕਰਨ ਜਾ ਰਹੇ ਹਾਂ, ਇਸ ਦਾ ਫਲ ਸਾਨੂੰ ਭੋਗਣਾ ਪਵੇਗਾ। ਜਦੋਂ ਅਸੀਂ ਜਾਗਰੂਕ ਹੋ ਜਾਵਾਂਗੇ ਤਾਂ ਬਹੁਤੇ ਅਜਿਹੇ ਕਰਮਾਂ ਤੋਂ ਬਚ ਜਾਵਾਂਗੇ ਜੋ ਸਾਨੂੰ ਨਹੀਂ ਕਰਨੇ ਚਾਹੀਦੇ ਹਨ, ਜਾਂ ਜਿਹੜੇ ਕਰਮ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਤਕਲੀਫ ਦੇ ਸਕਦੇ ਹਨ, ਅਸੀਂ ਉਹਨਾਂ ਕਰਮਾਂ ਤੋਂ ਬਚ ਜਾਵਾਂਗੇ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਸਾਨੂੰ ਤੁਰੰਤ ਫਲ ਨਹੀਂ ਮਿਲਦਾ। ਅਸੀਂ ਕੋਈ ਕਰਮ ਕੀਤਾ, ਚੰਗਾ ਕਰਮ ਕੀਤਾ, ਸੋਚ ਕੇ ਵੀ ਵਧੀਆ ਕਰਮ ਕੀਤਾ, ਨੀਅਤ ਵੀ ਚੰਗੀ ਨਾਲ ਕਰਮ ਕੀਤਾ, ਪਰ ਫਿਰ ਵੀ ਸਾਨੂੰ ਉਸ ਦਾ ਫਲ ਨਹੀਂ ਮਿਲਦਾ। ਇਸ ਤਰ੍ਹਾਂ ਕਦੇ ਵੀ ਨਹੀਂ ਸੋਚਣਾ ਚਾਹੀਦਾ ਕਿ ਸਾਨੂੰ ਫਲ ਮਿਲੇਗਾ। ਸਾਨੂੰ ਇਹ ਸੋਚਣਾ ਚਾਹੀਦਾ ਕਿ ਸਾਡੇ ਹੱਥ ਦੇ ਵਿੱਚ ਕਰਮ ਹੈ, ਕਰਮ ਕਰਨਾ ਸਾਡੇ ਹੱਥ ਦੇ ਵਿੱਚ ਹੈ, ਫਲ ਦੇਣਾ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਫਲ ਜ਼ਮੀਨ ਦਿੰਦੀ ਹੈ, ਫਲ ਅਸੀਂ ਬੀਜ ਬੀਜ ਸਕਦੇ ਹਾਂ, ਫਲ ਅਸੀਂ ਪ੍ਰਾਪਤ ਕਰਨ ਦਾ ਅਧਿਕਾਰ ਨਹੀਂ ਰੱਖਦੇ ਹਾਂ ਉਦੋਂ ਤੱਕ ਜਦੋਂ ਤੱਕ ਜ਼ਮੀਨ ਉਸ ਨੂੰ ਫਲਿਤ ਨਾ ਕਰੇ, ਜ਼ਮੀਨ ਉਸ ਨੂੰ ਦੇਵੇ ਨਾ, ਉਸ ਪੌਦੇ ਨੂੰ ਵੱਡਾ ਨਾ ਕਰੇ ਔਰ ਉਸ ਪੌਦੇ ਦੇ ਰਾਹੀਂ ਸਾਨੂੰ ਫਲ ਨਾ ਦੇਵੇ, ਉਦੋਂ ਤੱਕ ਅਸੀਂ ਉਸ ਫਲ ਪ੍ਰਾਪਤ ਕਰਨ ਦੇ ਅਧਿਕਾਰੀ ਨਹੀਂ ਹੁੰਦੇ। ਇਹ ਵੀ ਹੋ ਸਕਦਾ ਹੈ ਕਿ ਜਿਸ ਰੂਪ ਦੇ ਵਿੱਚ ਅਸੀਂ ਕਰਮ ਕੀਤਾ ਹੈ, ਸਾਨੂੰ ਫਲ ਉਸੇ ਰੂਪ ਦੇ ਵਿੱਚ ਨਾ ਮਿਲੇ, ਹੋ ਸਕਦਾ ਕਿਸੇ ਹੋਰ ਰੂਪ ਦੇ ਵਿੱਚ ਫਲ। ਤਾਂ ਇਸ ਲਈ ਵੀ ਕਦੇ ਘਬਰਾਉਣਾ ਨਹੀਂ ਚਾਹੀਦਾ ਕਿ ਸਾਨੂੰ ਅਸੀਂ ਚੰਗਾ ਕਰਮ ਕੀਤਾ ਸੀ ਅਤੇ ਫਲ ਸਾਨੂੰ ਜੋ ਹੈ ਉਸ ਚੰਗੇ ਕਰਮ ਦਾ ਕੁਝ ਹੋਰ ਰੂਪ ਦੇ ਵਿੱਚ ਮਿਲਿਆ ਹੈ, ਇਹ ਨਹੀਂ ਸੋਚਣਾ ਚਾਹੀਦਾ। ਇਸ ਦੇ ਨਾਲ ਨਾਲ ਸਾਨੂੰ ਐਂ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਭਾਵੇਂ ਕੁਝ ਵੀ ਹੋ ਜਾਵੇ, ਸਮਾਂ ਲੱਗ ਜਾਵੇ, ਕੋਈ ਗੱਲ ਨਹੀਂ, ਪਰ ਹੌਸਲਾ ਰੱਖਣਾ ਚਾਹੀਦਾ ਹੈ। ਤੁਹਾਨੂੰ ਤੁਹਾਡੇ ਕੀਤੇ ਹੋਏ ਦਾ ਫਲ ਜ਼ਰੂਰ ਮਿਲੇ, ਤੁਹਾਨੂੰ ਤੁਹਾਡੇ ਕੀਤੇ ਹੋਏ ਦਾ ਜਿਹੜਾ ਹੈ ਨਤੀਜਾ ਹੈ ਉਹ ਪੋਜ਼ਿਟਿਵ ਜ਼ਰੂਰ ਮਿਲੇਗਾ, ਜੇਕਰ ਤੁਸੀਂ ਪੋਜ਼ਿਟਿਵ ਨੀਅਤ ਨਾਲ ਪੋਜ਼ਿਟਿਵ ਕਰਮ। ਔਰ ਦੋਸਤੋ, ਕਰਮ ਦਾ ਇਹ ਜਿਹੜਾ ਸਿਧਾਂਤ ਹੈ, ਜਿਹੜਾ ਇਹ ਕਰਮ ਦਾ ਨਿਯਮ ਹੈ, ਇਹ ਸਾਨੂੰ ਸਿਖਾਉਂਦਾ ਕੀ ਹੈ? ਦੋਸਤੋ, ਇਹ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਆਪਣੇ ਜੀਵਨ ਦੇ ਮਾਲਕ ਆਪ ਹਾਂ। ਅਸੀਂ ਆਪਣੇ ਜੀਵਨ ਨੂੰ ਆਪ ਬਣਾ ਸਕਦੇ ਹਾਂ। ਸਾਡੀ ਕਿਸਮਤ ਸਾਡੇ ਹੱਥਾਂ ਦੇ ਵਿੱਚ ਹੈ। ਅਸੀਂ ਆਪਣੀ ਕਿਸਮਤ ਨੂੰ ਆਪ ਬਣਾ ਸਕਦੇ ਹਾਂ। ਕਿਸਮਤ ਕੋਈ ਲਕੀਰਾਂ ਦਾ ਖੇਡ ਨਹੀਂ ਹੈ, ਕਿਸਮਤ ਤੁਹਾਡੇ ਹੱਥਾਂ ਦੀ ਖੇਡ ਹੈ, ਤੁਹਾਡੇ ਕਰਮ ਦੀ ਖੇਡ ਹੈ। ਜਿਹੋ ਜਿਹੇ ਤੁਸੀਂ ਕਰਮ ਕਰੋਗੇ, ਉਹੋ ਜਿਹਾ ਤੁਸੀਂ ਫਲ ਪਾਓਗੇ। ਇਸ ਕਰਕੇ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਕੁਦਰਤ ਦਾ ਇਹ ਨਿਯਮ ਚੰਗਾ ਲੱਗਿਆ ਹੋਵੇਗਾ ਔਰ ਕੁਦਰਤ ਦੇ ਇਸ ਨਿਯਮ ਦੀ ਤੁਸੀਂ ਪਾਲਣਾ ਕਰਦੇ ਹੋਏ ਆਪਣੇ ਅਗਲੇਰੇ ਸਮੇਂ ਨੂੰ, ਭਵਿੱਖ ਨੂੰ ਵਧੀਆ ਬਣਾਉਣ ਦੇ ਵਿੱਚ ਯਤਨ ਕਰਨਾ ਸ਼ੁਰੂ ਕਰੋਗੇ। ਜੇਕਰ ਤੁਹਾਨੂੰ ਇਹ ਯਤਨ ਚੰਗਾ ਲੱਗਿਆ ਤਾਂ ਵੀਡੀਓ ਦੇ ਨੀਚੇ ਜ਼ਰੂਰ ਕਮੈਂਟ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। Thank you so much, ਸ਼ੁਕਰੀਆ।